ਪੋਲਿਟਿਕਸ ਜਿਹੜੀ ਆਉਂਦੀ ਜਾਂਦੀ ਆ, ਪਰ ਉਹ ਐਜ਼ ਏ ਪਰਸਨ ਜਿਹੜੇ ਅ, ਜਿਸ ਹਿਸਾਬ ਨਾਲ ਪੋਲਿਟਿਕਸ ਲੈਂਦੇ ਸੀ, ਉਹ ਕਹਿੰਦੇ ਚਾਹੇ ਮੈਂ ਇੱਥੇ ਪ੍ਰੀਮੀਅਰ ਆਫਿਸ 'ਚ ਬੈਠਾ, ਚਾਹੇ ਬੰਦਾ ਕੋਈ ਸੜਕ ਤੇ ਤੁਰਿਆ ਜਾਂਦਾ, ਕਹਿੰਦਾ ਅਸੀਂ ਸਾਰੇ ਬਰਾਬਰ ਇੱਕੋ ਜਿਹੀ ਸੋਚ ਵਾਲੇ ਬ੍ਰਿਟਿਸ਼ ਕੋਲੰਬੀਆ ਵੱਲ ਦੇਖੀਏ। ਪਰ ਇਹ ਥਰਡ ਬਾਊਂਡ ਉਹਨਾਂ ਦਾ ਦੁਬਾਰਾ ਹੋਇਆ, ਜਿਹੜਾ ਕਿ ਡਿਫਰੈਂਟ ਕਾਈਂਡ ਆਫ ਕੈਂਸਰ ਸੀ, ਜਿਹੜੀ ਕਿ ਨਹੀਂ ਰਿਕਵਰ ਹੋ ਸਕੇ। ਕਹਿੰਦੇ ਜੋ ਕੁਛ ਆਪਾਂ ਲੇਬਰ ਲਈ ਅਚੀਵ ਕੀਤਾ, ਕਹਿੰਦਾ ਮੈਂ ਤੇਰੇ ਤੋਂ ਬਿਨਾਂ ਨਹੀਂ ਸੀ ਕਰ ਸਕਦਾ। ਮੈਂ ਕਿਹਾ ਵੀ ਜੌਨ, ਇਹ ਵੀ ਸੱਚਾਈ ਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਤੇਰੇ ਤੋਂ ਬਿਨਾਂ ਮੈਂ ਵੀ ਨਹੀਂ ਸੀ ਉਹ ਕੰਮ ਕਰ ਸਕਦਾ।
ਹੂੰ। ਅ, ਦੋਸਤੋ, ਅੱਜ ਇੱਕ ਦੁੱਖ ਭਰੀ ਖਬਰ ਆ, ਸਾਡੇ ਸਾਬਕਾ ਪ੍ਰੀਮੀਅਰ ਜੌਨ ਹੋਰਗਨ ਚੜ੍ਹਾਈ ਕਰ ਗਏ ਨੇ। ਅ, ਇੱਕ ਜਿੱਥੇ ਚੰਗੇ ਪਾਰਟੀ ਲੀਡਰ, ਚੰਗੇ ਪ੍ਰੀਮੀਅਰ, ਚੰਗੇ ਇਨਸਾਨ ਵਜੋਂ ਜਾਣੇ ਜਾਂਦੇ ਸੀ। ਅਸੀਂ ਅੱਜ ਗੱਲਬਾਤ ਕਰ ਰਹੇ ਹਾਂ ਹੈਰੀ ਬੈਂਸ ਉਹਨਾਂ ਦੇ ਨਾਲ। ਬਹੁਤ ਲੰਬਾ ਸਮਾਂ ਉਹਨਾਂ ਦੇ ਨਾਲ ਇਹਨਾਂ ਨੇ ਕੰਮ ਕੀਤਾ, ਉਹਨਾਂ ਦੀ ਸ਼ਖਸੀਅਤ ਬਾਰੇ ਜਾਣਦੇ ਹਾਂ। ਬੈਂਸ ਸਾਹਿਬ, ਅੱਜ ਬੜੀ ਇਹ ਦੁੱਖ ਭਰੀ ਖਬਰ ਆ, ਥੋੜ੍ਹਾ ਜਿਹਾ ਸਾਨੂੰ ਸਾਡੇ ਸਾਬਕਾ ਪ੍ਰੀਮੀਅਰ ਜੌਨ ਹੋਰਗਨ ਬਾਰੇ ਦੱਸੋ ਵੀ ਕਿਸ ਤਰ੍ਹਾਂ ਦੇ ਇਨਸਾਨ ਸੀ।
ਜਾਂ ਜੇ ਆਪਾਂ ਲਈਏ, you know ਮੈਂ ਐਜ਼ ਅ ਪਰਸਨ ਤੇ ਐਜ਼ ਅ ਬ੍ਰਿਟਿਸ਼ ਕੋਲੰਬੀਅਨ, ਦੋਨਾਂ ਪਾਸਿਆਂ ਤੋਂ ਬਹੁਤ ਹੀ ਦੁਖਦਾਇਕ ਖਬਰ ਆ। ਅਮ ਮੈਨੂੰ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਤਕਰੀਬਨ ਦੋ ਹਜ਼ਾਰ ਪੰਜ ਤੋਂ ਮਿਲਿਆ ਤੇ ਜਿਹੋ ਜਿਹੇ ਉਹ ਬਾਹਰ ਦਿਸਦੇ ਸੀ, ਉਹੋ ਜਿਹਾ ਅੰਦਰ ਇਨਸਾਈਡ ਦੇ ਇਨਸਾਨ ਸੀਗੇ।
ਹੂੰ
ਡੀਪਲੀ ਕਮਿਟਡ ਬ੍ਰਿਟਿਸ਼ ਕੋਲੰਬੀਆ ਨੂੰ, ਕਹਿੰਦੇ ਸੀ ਵੀ ਅਸੀਂ ਕਿੰਨਾ ਵਧੀਆ ਸੂਬਾ ਬਣਾਉਣਾ।
ਹੂੰ
ਪੋਲਿਟਿਕਸ ਜਿਹੜੀ ਆਉਂਦੀ ਜਾਂਦੀ ਆ, ਪਰ ਉਹ ਐਜ਼ ਏ ਪਰਸਨ ਜਿਹੜੇ ਅ, ਜਿਸ ਹਿਸਾਬ ਨਾਲ ਪੋਲਿਟਿਕਸ ਲੈਂਦੇ ਸੀ, ਉਹ ਕਹਿੰਦੇ ਚਾਹੇ ਮੈਂ ਇੱਥੇ ਪ੍ਰੀਮੀਅਰ ਆਫਿਸ 'ਚ ਬੈਠਾ, ਚਾਹੇ ਬੰਦਾ ਕੋਈ ਸੜਕ ਤੇ ਤੁਰਿਆ ਜਾਂਦਾ, ਕਹਿੰਦਾ ਅਸੀਂ ਸਾਰੇ ਬਰਾਬਰ ਇੱਕੋ ਜਿਹੀ ਸੋਚ ਵਾਲੇ ਬ੍ਰਿਟਿਸ਼ ਕੋਲੰਬੀਆ ਵੱਲ ਦੇਖੀਏ।
ਹੂੰ
ਅ, ਤੁਸੀਂ ਉਹਨਾਂ ਦੀ ਲੈਗੇਸੀ ਦੇਖੋ ਜੇ ਕਿਤੇ, ਅ, ਪਹਿਲਾਂ ਉਹਨਾਂ ਦਾ ਕੰਮ ਗੌਰਮੈਂਟ ਬਣਾਉਣ ਤੋਂ ਪਹਿਲਾਂ ਵੀ, ਫਿਰ ਉਹਨਾਂ ਨੇ ਸਰਕਾਰ ਬਣਾਉਣ ਵਾਸਤੇ ਉਹਨਾਂ ਦਾ ਬਹੁਤ ਵੱਡਾ ਹੱਥ ਸੀਗਾ ਜਦ ਦੋ ਹਜ਼ਾਰ ਸਤਾਰਾਂ 'ਚ ਬਣੀ ਹੈ। ਤੇ ਮੈਨੂੰ ਯਾਦ ਆ ਜਦੋਂ ਕਿਤੇ ਸਾਡੀ ਇਕੱਠਿਆਂ ਦੀ ਫੋਟੋ ਹੁੰਦੀ ਸੀ, ਉਹ ਸੈਲਫੀ ਲੈਂਦੇ ਹੁੰਦੇ ਸੀ ਤੇ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਅ, ਉਹ ਆਇਰਿਸ਼ ਸੀਗੇ ਬੈਕਗ੍ਰਾਉਂਡ ਦੇ ਨਾ, ਤੇ ਕਹਿੰਦੇ ਅ, ਆਪਾਂ ਟਵਿਨ ਆ, ਲੋਸਟ ਹੋਏ ਆ ਬਰਥ ਤੇ, ਕਹਿੰਦੇ ਮੈਂ ਡਬਲਿਨ ਜਾ ਵੜਿਆ, ਕਹਿੰਦੇ ਤੂੰ ਦਿੱਲੀ ਰਹਿ ਗਿਆ।
ਜੀ, ਲਓ। ਹੂੰ
ਸੋ ਸਾਡਾ ਜਾਣੀ ਪਰਸਨਲ ਰਿਲੇਸ਼ਨਸ਼ਿਪ you know ਬਹੁਤ ਹੀ ਵਧੀਆ ਸੀਗਾ। ਅ, ਹੁਣ ਜਦੋਂ ਉਹਨਾਂ ਨੇ ਦੇਖਿਆ ਕਿ ਮੈਂ ਨਹੀਂ ਰਨ ਕਰ ਰਿਹਾ ਤੇ ਉਹਨਾਂ ਨਾਲ ਮੇਰੀ ਗੱਲਬਾਤ ਹੋਈ ਤੇ ਉਹ ਇੰਨੇ ਡੀਪਲੀ ਇਸ ਗੱਲ ਦੇ ਉੱਤੇ ਕਮਿਟਡ ਸੀਗੇ ਕਿ ਮੈਨੂੰ ਕਹਿੰਦੇ ਕਹਿੰਦੇ ਹੈਰੀ, ਕਹਿੰਦੇ ਜੋ ਕੁਛ ਆਪਾਂ ਲੇਬਰ ਲਈ ਅਚੀਵ ਕੀਤਾ, ਕਹਿੰਦਾ ਮੈਂ ਤੇਰੇ ਤੋਂ ਬਿਨਾਂ ਨਹੀਂ ਸੀ ਕਰ ਸਕਦਾ। ਮੈਂ ਕਿਹਾ ਵੀ ਜੌਨ, ਇਹ ਵੀ ਸੱਚਾਈ ਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਤੇਰੇ ਤੋਂ ਬਿਨਾਂ ਮੈਂ ਵੀ ਨਹੀਂ ਸੀ ਉਹ ਕੰਮ ਕਰ ਸਕਦਾ।
ਹੂੰ
ਔਰ ਜੇ ਦੇਖਿਆ ਜਾਵੇ, ਅਸੀਂ ਸਾਰੇ ਕੈਨੇਡਾ ਨੂੰ ਲੀਡ ਕਰਦੇ ਜਦੋਂ ਲੇਬਰ ਤੇ ਲੇਬਰ ਰਾਈਟਸ ਆਉਂਦੇ ਹੈਗੇ ਆ, ਔਰ ਉਹ ਜੌਨ ਹੋਰਗਨ ਦਾ ਬਹੁਤ ਵੱਡਾ ਹੱਥ ਸੀ ਉਹਦੇ ਪਿੱਛੇ। ਮੈਨੂੰ ਪੂਰੀ ਸਪੋਰਟ ਕਰਨੀ। ਕਈ ਵਾਰੀ ਤੁਹਾਨੂੰ ਪਤਾ ਸਵਾਲ ਜਵਾਬ ਹੁੰਦੇ ਆ, ਕੁਐਸਚਨ ਹੁੰਦੇ ਆ, ਸ਼ੱਕ ਹੁੰਦੀ ਇਹਦਾ ਰਿਐਕਸ਼ਨ ਕੀ ਹੋਏਗਾ। ਉਹ ਕਹਿੰਦਾ ਸੀ ਰਾਈਟ ਗੱਲ ਆ, ਤੂੰ ਕਮਿਟਡ ਆ, ਸਾਰੇ ਕਮਿਟਡ, ਕਹਿੰਦੇ ਇਹ ਆਪਾਂ ਕਰਨਾ।
ਹੂੰ
ਸੋ ਤੁਸੀਂ ਹੋਰ ਦੇਖੋ, ਚਾਈਲਡ ਕੇਅਰ ਦੀ ਗੱਲ ਕਰਕੇ ਦੇਖ ਲਓ, you know ਚਲੋ ਤੁਸੀਂ ਮੇਰਾ ਖਿਆਲ ਜੇ ਆਪਾਂ ਗਿਣਨ ਲੱਗੇ ਤਾਂ ਬਹੁਤ ਹੀ ਵੱਡੀ ਲਿਸਟ ਹੈਗੀ ਆ ਜਿਹੜੇ ਕਿ ਉਹ ਪਿੱਛੇ ਲੈਗਸੀ ਛੱਡ ਕੇ ਗਏ ਆ। ਪਰ ਵੱਡੀ ਗੱਲ ਆ ਬਈ ਪੋਲੀਟੀਸ਼ੀਅਨ ਆਉਂਦੇ ਜਾਂਦੇ ਰਹਿੰਦੇ ਆ, ਪਰ ਉਹ ਐਜ਼ ਏ ਵਧੀਆ ਇਨਸਾਨ ਤੇ ਪੋਲੀਟੀਸ਼ੀਅਨ ਵਿਦ ਇੰਟੈਗ੍ਰਿਟੀ ਤੇ ਓਨੈਸਟੀ ਨਾਲ ਕਰ ਦੇਣਾ, ਉਹ ਦਿਖਾ ਗਏ ਇੱਦਾਂ ਹੋ ਸਕਦਾ।
ਹੂੰ
ਤੇ it's a great loss to British Columbia. I think he was a, a great advocate on behalf of British Columbians. They, um, uh, I think we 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 are going to miss him.
Cancer ਦੀ ਬਿਮਾਰੀ ਸੀਗੀ ਉਹਨਾਂ ਨੂੰ, ਇਹੀ ਕਾਰਨ ਸੀਗਾ ਜਦੋਂ ਆਪਣੇ ਉਹਨਾਂ ਨੇ ਅ, ਅਹੁਦੇ ਤੋਂ ਰਿਜ਼ਾਈਨ ਕੀਤਾ ਸੀ, ਇਸ ਕਰਕੇ ਛੱਡ ਕੇ ਗਏ ਸੀ?
ਬਿਲਕੁਲ, ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਕੈਂਸਰ ਵੱਧ ਰਹੀ ਆ, ਫਿਰ ਉਹਨਾਂ ਦੀ ਸਰਜਰੀ ਹੋਣੀ ਸੀਗੀ, ਤੁਹਾਨੂੰ ਯਾਦ ਹੋਣਾ ਥਰੋਟ ਦੇ ਵਿੱਚ ਸੀਗੀ। ਸਰਜਰੀ ਸਕਸੈਸਫੁਲ ਹੋਈ, ਪਰ ਉਹ ਉਹਨਾਂ ਨੇ ਆਪਣੇ ਉਸ ਟਾਈਮ ਤੇ ਡਿਸਾਈਡ ਕਰ ਲਿਆ ਕਿ ਮੈਂ ਇਨਫ ਟਾਈਮ ਪਬਲਿਕ ਵਿੱਚ ਲਾ ਲਿਆ, ਤੇ ਹੁਣ ਉਹਦੀ ਵਾਈਫ ਸੀਗੀ ਐਲੀ, ਉਹਨਾਂ ਦੇ ਨਾਲ ਟਾਈਮ ਸਪੈਂਡ ਕਰਨ ਦੀ ਗੱਲ ਹੋਈ। ਸੋ ਉਹਨਾਂ ਨੇ ਕਿਹਾ ਕਿ ਨਹੀਂ, ਹੁਣ ਮੈਂ ਪੋਲੀਟਿਕਸ ਤੋਂ ਬਾਹਰ ਜਾ ਰਿਹਾ। ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਕੈਨੇਡੀਅਨ ਗੌਰਮੈਂਟ ਨੇ ਉਹਨਾਂ ਨੂੰ ਜਰਮਨੀ ਦੇ ਐਮਬੈਸਡਰ ਬਣਾ ਕੇ ਭੇਜਿਆ।
ਜੀ ਜੀ
ਉਸ ਵੇਲੇ ਬੜੇ ਜੌਲੀ ਸੀ, ਉਹਨਾਂ ਦੀ ਕੈਂਸਰ ਠੀਕ ਵੀ ਹੋ ਗਈ ਸੀ, ਪਰ ਇਹ ਥਰਡ ਬਾਊਂਡ ਉਹਨਾਂ ਦਾ ਦੁਬਾਰਾ ਹੋਇਆ, ਜਿਹੜਾ ਕਿ ਡਿਫਰੈਂਟ ਕਾਈਂਡ ਆਫ ਕੈਂਸਰ ਸੀ, ਜਿਹੜੀ ਕਿ ਨਹੀਂ ਰਿਕਵਰ ਹੋ ਸਕੇ।
ਹੂੰ
I think ਸਾਡੇ ਦਫ਼ਤਰ ਨਾਲ ਉਹਨਾਂ ਦਾ ਵਾ ਵਾਰਤਾਲਾਪ ਮੇਰਾ ਖਿਆਲ ਆ ਉਹਨਾਂ ਦੇ ਸਟਾਫ ਦੇ ਥਰੂ ਦੋ ਕੁ ਹਫ਼ਤੇ ਪਹਿਲਾਂ ਆਇਆ ਸੀ, ਕਿਉਂਕਿ ਅਸੀਂ ਉਹਨੂੰ ਇਨਵਾਈਟ ਕਰ ਰਹੇ ਸੀ ਸਾਡੇ ਆਪਣੇ ਇੱਕ ਇਵੈਂਟ ਦੇ ਉੱਤੇ, ਤੇ ਕਹਿੰਦੇ ਨਹੀਂ, ਉਹ ਹੁਣ ਹਸਪਤਾਲ ਦੇ ਵਿੱਚ ਆ, ਨਹੀਂ ਆ ਸਕਣਗੇ।
ਅੱਛਾ ਜੀ।
ਸੋ ਉਹ ਇੱਕ ਪ੍ਰਾਈਵੇਟ ਪਰਸਨ ਵੀ ਸੀਗੇ ਤੇ ਬਹੁਤ ਓਪਨ ਵੀ ਸੀਗੇ। ਸੋ ਜਦੋਂ ਆਪਣੀ ਉਹਨਾਂ ਦੀ ਆਪਣੀ ਪਰਸਨਲ ਲਾਈਫ ਦੀ ਗੱਲ ਆਉਂਦੀ ਸੀ, ਉਹ ਕਾਫੀ ਪ੍ਰਾਈਵੇਟ ਸੀਗੇ।
ਅੱਛਾ ਜੀ।
ਸੋ ਉਹਨਾਂ ਦੇ ਦੋ ਬੱਚੇ, ਉਹਨਾਂ ਦੀ wife, my heart and my sympathies are with them. I think ਇੱਦਾਂ ਦੇ ਪੋਲੀਟੀਸ਼ੀਅਨ, ਇੱਦਾਂ ਦੇ ਲੀਡਰ I think history ਵਿੱਚ ਕਦੀ ਕਦੀ ਆਉਂਦੇ ਆ। I think ਆਪਾਂ ਨੂੰ ਉਹ ਮਿਲੇ, ਬਹੁਤ ਹੀ ਵਧੀਆ ਆਪਣੀ ਲੈਗੇਸੀ ਪਿੱਛੇ ਛੱਡ ਕੇ ਜਾ ਰਹੇ ਆ, ਐਂਡ ਸਾਨੂੰ ਰਸਤਾ ਦਿਖਾ ਗਏ ਕਿਸ ਤਰ੍ਹਾਂ ਤੁਸੀਂ politics of integrity and honesty ਕਰ ਸਕਦੇ ਹੋ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਬੈਂਸ ਸਾਹਿਬ, ਮਿਹਰਬਾਨੀ ਜੀ, Thank you.
ਧੰਨਵਾਦ ਜੀ।
ਦੋਸਤੋ, ਹੈਰੀ ਬੈਂਸ ਉਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ। ਇੱਕ ਜਿਸ ਤਰ੍ਹਾਂ ਬੈਂਸ ਸਾਹਿਬ ਨੇ ਦੱਸਿਆ, ਅ, ਬਹੁਤ ਹੀ ਉਮਦਾ ਪੋਲੀਟੀਸ਼ੀਅਨਸ ਤੇ ਅ, ਰਾਜਨੀਤੀ ਨੇਤਾ ਦੇ ਨਾਲ ਨਾਲ ਇੱਕ ਬਹੁਤ ਵਧੀਆ ਇਨਸਾਨ, ਤੇ ਅੱਜ ਅਦਾਰਾ channel punjabi ਉਹਨਾਂ ਦੀ ਮੌਤ ਦੇ ਉੱਤੇ ਡੂੰਘੇ ਦੁੱਖ ਦਾ ਪ੍ਰਗਟ ਕਰਦਾ ਤੇ ਆਸ ਕਰਦਾ ਕਿ ਪ੍ਰਮਾਤਮਾ ਉਹਨਾਂ ਦੇ ਆਤਮਾ ਨੂੰ ਸ਼ਾਂਤੀ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।